ਇੱਥੇ ਰਵਨੀਤ ਬਿੱਟੂ ਵਰਗੇ ਹਾਰੇ ਬੰਦੇ ਕੈਬਨਿਟ ਮੰਤਰੀ ਬਣਦੇ ਆ ਤੇ ਦੋ ਦੋ ਲੱਖ ਦੇ ਮਾਰਜਨ ਨਾਲ ਜਿੱਤੇ ਭਾਊ ਅੰਮ੍ਰਿਤਪਾਲ ਸਿੰਘ ਵਰਗਿਆਂ ਦੇ ਐਨਐਸਏ ਦੁਬਾਰਾ ਠੋਕੀ ਜਾਂਦੀ ਆ। ਇਹ ਧੱਕਾ ਨਹੀਂ ਤੇ ਹੋਰ ਕੀ ਆ? ਸਮਝਣਾ ਪਊਗਾ। ਹੋਰ ਗੁਲਾਮੀ ਨੂੰ ਕਿਤੇ ਟੱਲੀਆਂ ਥੋੜਾ ਲੱਗੀਆਂ ਹੁੰਦੀਆਂ ਵਾ, ਇਹਨੂੰ ਹੀ ਗੁਲਾਮੀ ਆਂਦੇ ਆ ਵੀ ਤੁਸੀਂ ਬੰਦਾ ਹਰਾਓ, ਅਸੀਂ ਤੁਹਾਡੇ ਤੇ ਚਿੜ ਮਚਾ ਕੇ ਕੈਬਨਿਟ ਮੰਤਰੀ ਲਾਵਾਂਗੇ, ਤੁਸੀਂ ਬੰਦਾ ਜਿਤਾਓ, ਅਸੀਂ ਤੁਹਾਡੇ ਤੇ ਚਿੜ ਮਚਾ ਕੇ ਉਹਨੂੰ ਦੁਬਾਰਾ ਐਨਐਸਏ ਲਾ ਕੇ ਅੰਦਰ ਠੋਕਾਂਗੇ। ਇਹੋ ਹੀ ਤੇ ਗੁਲਾਮੀ ਹੁੰਦੀ ਆ, ਹੋਰ ਗੁਲਾਮੀ ਕਿਹਨੂੰ ਕਹਿੰਦੇ ਆ? ਬਸ ਸੰਤ ਜਰਨੈਲ ਸਿੰਘ ਤੁਹਾਨੂੰ ਬਾਬਾ ਭਿੰਡਰਾਂ ਵਾਲਾ ਇਸੇ ਗੁਲਾਮੀ ਚੋਂ ਕੱਢਣਾ ਚਾਹੁੰਦੇ ਸੀ, ਪਰ ਸਾਡੇ ਚੋਂ ਬਹੁਤਿਆਂ ਨੇ ਉਦੋਂ ਕਿਹੜਾ ਸਾਥ ਦਿੱਤਾ, ਉਦੋਂ ਕਿਹੜਾ ਸਾਥ ਦਿੱਤਾ? ਇਹ ਜੀ ਕਾਂਗਰਸ ਦਾ ਏਜੰਟ ਆ, ਇਹ ਫਲਾਣਾ ਏਜੰਟ ਆ, ਇਹ ਫਲਾਣਾ ਏਜੰਟ ਆ। ਜਿੱਦਾਂ ਅੱਜ ਅੱਜ ਤੇ ਕੰਮ ਹੀ ਬੜਾ ਸੌਖਾ, ਜਿਹੜਾ ਸਿੱਧੀ ਸਾਫ਼ ਤੇ ਸਪਸ਼ਟ ਗੱਲ ਕਰੇ, ਅਹੇ ਜੀ ਇਹ ਆਰਐਸਐਸ ਦਾ ਬੰਦਾ ਕਹਿੰਦੇ ਹੀ ਆ ਨਾ। ਪਹਿਲਾਂ ਸੰਤ ਜਰਨੈਲ ਸਿੰਘ ਹੁਣਾਂ ਨੂੰ ਕਾਂਗਰਸ ਦਾ ਏਜੰਟ ਕਹਿ ਛੱਡਿਆ, ਹੁਣ ਜਿਹੜਾ ਅੱਜ ਦੇ ਯੁੱਗ 'ਚ ਸਿੱਧੀ ਗੱਲ ਕਰੇ, ਭਾਵੇਂ ਉਹ ਭਾਊ ਅੰਮ੍ਰਿਤਪਾਲ ਸਿੰਘ ਹੋਵੇ, ਭਾਵੇਂ ਕੋਈ ਹੋਰ ਹੋਵੇ, ਇਹ ਜੀ ਆਰਐਸਐਸ ਦਾ ਏਜੰਟ ਆ। ਆਰਐਸਐਸ ਦੇ ਏਜੰਟ ਵਿਖਾਵਾਂ ਤੁਹਾਨੂੰ? ਅੱਜ ਦੀ ਕਿਸੇ ਨੇ ਫੇਸਬੁੱਕ ਬੜੇ ਧਿਆਨ ਨਾਲ ਵੇਖੀ ਹੋਵੇ ਤੇ ਮੈਂ ਫੋਟੋਆਂ ਚੇਚਾ ਤੌਰ ਤੇ ਸੇਵ ਕਰਕੇ ਲਿਆਇਆ ਵੀ ਮੈਨੂੰ ਕੋਈ ਪੁੱਛ ਲਵੇ ਤੇ ਮੈਂ ਫੋਟੋਆਂ ਅੱਗੇ ਕਰ ਦਿਆਂ। ਜਿਨ੍ਹਾਂ ਨੂੰ ਅਸੀਂ ਪੰਥ ਦੇ ਰਾਖੇ ਕਹੀ ਜਾਂਦੇ ਆ, ਬਾਬਾ ਲੱਖਾ ਸਿੰਘ ਵਰਗੇ ਨਾਨਕਸਰੀਏ ਔਰ ਤਲਵਾੜੇ ਆਰਐਸਐਸ ਦੇ ਮਿਸ਼ਨ ਕੈਂਪ ਦੇ ਵਿੱਚ ਬੈਠੇ ਕੁਰਸੀਆਂ ਸਾਂਝੀਆਂ ਕਰਨ ਡਏ ਉਹਨਾਂ ਦੇ ਨਾਲ। ਔਰ ਹਰਿਆਣੇ ਦੇ ਵਿੱਚ ਬਾਬੇ ਮਾਂਡੀ ਵਾਲੇ ਵਰਗੇ, ਜਿਨ੍ਹਾਂ ਨੂੰ ਅਸੀਂ ਪੰਥ ਦੇ ਰਾਖੇ ਸਮਝਦੇ ਸਾਂ, ਬੋਲੀਏ ਕਿਉਂ ਨਾ? ਜੇ ਅਸੀਂ ਨਾ ਬੋਲਾਂਗੇ ਤੇ ਹੋਰ ਬੋਲੂ ਕਿਹੜਾ? ਤੁਹਾਡੇ ਕੋਲੋਂ ਨੋਟ ਲੈ ਕੇ ਘਰ ਨੂੰ ਚਲੇ ਜਾਣਾ ਮੇਰਾ ਫਰਜ਼ ਨਹੀਂ ਆ। ਮੈਂ ਉਹਨਾਂ ਢਾਡੀਆਂ ਚੋਂ ਨਹੀਂ ਆ ਵੀ ਪਾਲਸ਼ ਮਾਰੀ ਆ, ਵੀ ਪਾਲਸ਼ ਮਾਰ ਕੇ ਤੇ ਪੈਸੇ ਜੇਬ 'ਚ ਪਾਏ ਤੇ ਮੈਂ ਘਰ ਨੂੰ ਚਲੇ ਜਾਵਾਂ। ਮੈਨੂੰ ਅਗਲੀ ਸਟੇਜ ਦੀ ਘੱਟ ਜ਼ਿੰਮੇਵਾਰੀ ਹੁੰਦੀ ਆ, ਮੈਨੂੰ ਹੁੰਦਾ ਵੀ ਜਿਹੜੀ ਮਿਲੀ ਆ ਉਹ ਚੱਜ ਨਾਲ ਨਿਭਾ ਜਾਵਾਂ। ਤੁਸੀਂ ਆਰਐਸਐਸ ਦੀਆਂ ਕੁਰਸੀਆਂ ਸਾਂਝੀਆਂ ਕਰੋ, ਤੁਸੀਂ ਆਰਐਸਐਸ ਦੇ ਮਿਸ਼ਨ ਵਿੱਚ ਜਾ ਕੇ ਉਹਨਾਂ ਦੇ ਨਾਲ ਬੈਠੋ, ਤੇ ਜਿਹੜਾ ਸੱਚੀ ਸੁੱਚੀ ਗੱਲ ਕਰੇ ਤੇ ਉਹ ਜੀ ਆਰਐਸਐਸ ਦਾ ਏਜੰਟ ਬਣ ਜਾਂਦਾ। ਆਰਐਸਐਸ ਦੇ ਏਜੰਟ ਤੁਸੀਂ ਹੋ ਜਿਨ੍ਹਾਂ ਨੇ ਧਰਮ ਦਾ ਬਾਣਾ ਪਾ ਕੇ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਬਸ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਇਸੇ ਕਰਕੇ ਚੁੱਭਦਾ ਸੀ, ਉਹਨੇ ਪੰਜਾਬ ਦੀ ਜਵਾਨੀ ਨੂੰ ਇੱਕ ਨਵਾਂ ਰੰਗ ਦਿੱਤਾ ਸੀ। ਜੇ ਕਿਤੇ ਅਸੀਂ ਉਹਨਾਂ ਦਿਨਾਂ 'ਚ ਉਹਦੇ ਨਾਲ ਖਲੋਤੇ ਹੁੰਦੇ ਤੇ ਅੱਜ ਸਾਨੂੰ ਡਾਂਗ ਨਹੀਂ ਸੀ ਫਿਰਨੀ ਜਿਹੜੀ ਫਿਰਨ ਡਈ ਆ। ਕਿਸਾਨੀ ਸਾਡੀ ਰੋਂਦੀ ਫਿਰਦੀ ਆ, ਪਾਣੀ ਸਾਡਾ ਗਿਆ, ਜਵਾਨੀ ਸਾਡੀ ਗਈ, ਕੁਝ ਜਹਾਜ਼ਾਂ ਤੇ ਚੜ੍ਹ ਗਿਆ, ਕੁਝ ਚਿੱਟਾ ਪੀ ਪੀ ਮਰ ਚੱਲੇ ਆ, ਕੁਝ ਖਾੜਕੂ ਕਹਿ ਕਹਿ ਕੇ ਖਤਮ ਕਰ ਲਿਆ। ਤਿੰਨ ਪੀੜ੍ਹੀਆਂ ਦੇ ਤੁਹਾਡੇ ਆ ਚਿੱਟੀਆਂ ਦਾੜ੍ਹੀਆਂ ਵਾਲੇ ਬੈਠੇ ਆ, ਤਿੰਨ ਪੀੜ੍ਹੀਆਂ ਤੁਹਾਡੇ ਵੇਂਹਦਿਆਂ ਵੇਂਹਦਿਆਂ ਤੁਹਾਡੇ ਹੱਥੋਂ ਨਿਕਲੀਆਂ ਕਿ ਨਹੀਂ ਨਿਕਲੀਆਂ? ਤਿੰਨ ਪੀੜ੍ਹੀਆਂ, ਇੱਕ ਪੀੜ੍ਹੀ ਖਾੜਕੂ ਕਹਿ ਕੇ ਗਈ, ਇੱਕ ਪੀੜ੍ਹੀ ਜਹਾਜ਼ਾਂ ਤੇ ਚਾੜ੍ਹ ਲਈ ਆ, ਇੱਕ ਪੀੜ੍ਹੀ ਸਾਡੀ ਚਿੱਟਾ ਪੀ ਪੀ ਕੇ। ਮੈਨੂੰ ਨਹੀਂ ਪਤਾ ਤੁਹਾਡੇ ਪਿੰਡ 'ਚ ਵਿਕਦਾ ਕਿ ਨਹੀਂ ਵਿਕਦਾ, ਜੇ ਨਹੀਂ ਵਿਕਦਾ ਤੇ ਬੜੀ ਵਧਾਈ ਆ, ਪਰ ਕੋਈ ਪਿੰਡ ਵਾਲਾ ਬਾਂਹ ਖੜੀ ਕਰਕੇ ਆਖੇ ਵੀ ਸਾਡੇ ਪਿੰਡ 'ਚ ਸਿਵਾ ਠੰਡਾ ਨਹੀਂ ਹੋਇਆ, ਚਿੱਟਾ ਪੀ ਪੀ ਕੇ ਮੁੰਡੇ ਨਹੀਂ ਸਿਵਿਆਂ 'ਚ ਮਰੇ। ਤੇ।
ਕੌਣ ਦੋਸ਼ੀ ਆ? ਕੀ ਪਿੰਡ ਦੇ ਪੰਚ ਸਰਪੰਚ ਨੂੰ ਨਹੀਂ ਪਤਾ ਹੁੰਦਾ? ਕੀ ਨੰਬਰਦਾਰ ਨੂੰ ਨਹੀਂ ਪਤਾ ਹੁੰਦਾ ਵੀ ਪਿੰਡ 'ਚ ਚਿੱਟਾ ਕੌਣ ਵੇਚਦਾ? ਕੀ ਐਸਐਚਓ ਨੂੰ ਨਹੀਂ ਪਤਾ? ਕੀ ਥਾਣੇਦਾਰ ਨੂੰ ਨਹੀਂ ਪਤਾ? ਜਾਂ ਐਮਐਲਏ ਐਮਪੀ ਨੂੰ ਨਹੀਂ ਪਤਾ ਹੁੰਦਾ? ਅਸਲ 'ਚ ਉਹ ਆਪਣੀਆਂ ਗਰਜਾਂ ਤੱਕ ਜੁੜੇ ਆ, ਤੁਹਾਡਾ ਭੱਠਾ ਬਹਾਉਣ ਤੇ ਤੁਰੇ ਆ। ਤੇ ਤੁਹਾਡੀ ਉਹਨਾਂ ਨੂੰ ਸਮਝ ਆ ਗਈ ਆ ਵੀ ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਕੇ ਫ੍ਰੀ ਦੇ ਆਟੇ ਦਾਲ ਉੱਤੇ ਫੇਰ ਰੈਲੀਆਂ 'ਚ ਆ ਕੇ ਬਹਿ ਜਾਣਾ ਵਾ, ਇਹਨਾਂ ਨੇ ਝੰਡੀਆਂ ਚੁੱਕ ਲੈਣੀਆਂ। ਹੁਣ ਝੰਡੀਆਂ ਚੁੱਕੀਆਂ ਤੁਸੀਂ, ਝੰਡਾ ਲੈਣਾ ਲਾਹ, ਤੇ ਉਹ ਜਿਹੜੀ ਝੰਡੇ 'ਚ ਪੁਰਾਣੀ ਹੁੰਦੀ ਆ ਨਾ, ਫਿਰ ਉਹ ਪੰਜ ਸਾਲ ਸਾਨੂੰ ਰੀਝ ਨਾਲ ਫਿਰਦੀ ਆ, ਰੀਝ ਦੇ ਨਾਲ। ਅਸੀਂ ਫਿਰ ਚੌਂਕਾਂ 'ਚ ਖਲੋ ਖਲੋ ਕਹਿੰਦੇ ਸਾਡਾ ਸਵਾਰਿਆ ਕੱਖ ਨਹੀਂ। ਅੱਛਾ, ਤੂੰ ਦਵਾੜ ਦਵਾੜ ਪੀਂਦਾ ਰਿਹਾ ਲੈ ਕੇ ਵੋਟਾਂ ਦੇ ਵਿੱਚ, ਸਵਾਰੇ ਤੁਹਾਡਾ ਖੇ ਕੋਈ? ਅਗਲਿਆਂ ਨੇ ਤੇ ਕਾਣੇ ਪਹਿਲਾਂ ਕੀਤੇ ਅੱਧਿਓਂ ਜ਼ਿਆਦੇ ਸਾਡੇ ਵਰਗੇ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀਆਂ ਗੱਲਾਂ ਸੀ ਸਿੱਧੀਆਂ। ਉਹਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਆਖਿਆ ਵੀ ਆਨੰਦਪੁਰ ਦੇ ਮਤੇ ਤੇ ਸਟੈਂਡ ਕਰੋ, ਤੇ ਜੇ ਆਨੰਦਪੁਰ ਦੇ ਮਤੇ ਤੇ ਸਟੈਂਡ ਕਰਦੇ ਹੋ ਫਿਰ ਸਾਡੇ ਨਾਲ ਤੁਰੋ। ਤੇ ਲੀਡਰਾਂ ਨੇ ਆਨੰਦਪੁਰ ਦੇ ਮਤੇ ਤੇ ਸਟੈਂਡ ਥੋੜਾ ਕਰਨਾ ਸੀ। ਉਹਨਾਂ ਨੂੰ ਪਤਾ ਹੀ ਜੇ ਆਨੰਦਪੁਰ ਦੇ ਮਤੇ ਤੇ ਖਲੋਨੇ ਆ ਫਿਰ ਦਿੱਲੀ ਦੀ ਦਲਾਲੀ ਬੰਦ ਹੋ ਜੂਗੀ। ਬਾਬਾ ਜਰਨੈਲ ਸਿੰਘ ਤੇ ਹਮਲਾ ਇਸੇ ਕਰਕੇ ਹੀ ਹੁੰਦਾ ਵਾ ਕਿਉਂਕਿ ਬਾਬੇ ਜਰਨੈਲ ਸਿੰਘ ਨੇ ਖੁੱਲਾ ਅਖਾੜਾ ਚੁਣਿਆ ਵਾ, ਤੇ ਜਿਹੜੇ ਬੰਦੇ ਖੁੱਲਾ ਮੈਦਾਨ ਚੁਣ ਲੈਣ, ਸਰਕਾਰਾਂ ਨੂੰ ਉਹ ਬੰਦੇ ਰੜਕਦੇ ਹੁੰਦੇ ਆ। ਕਮਰਾ ਬੰਦ ਕਰਕੇ ਮੋਬਾਈਲ ਤੇ ਉੱਤੇ ਖਾਲਿਸਤਾਨ ਜਿੰਦਾਬਾਦ ਜਿੰਦਾਬਾਦ ਜਿੰਨਾ ਮਰਜ਼ੀ ਕਹੀ ਜਾਓ, ਕੋਈ ਤੁਹਾਡੇ ਤੇ ਪਰਚਾ ਨਹੀਂ। ਪਰਚਾ ਉਦਣ ਹੋਣਾ ਵਾ ਜਿੱਦਣ ਖੁੱਲੇ ਮੈਦਾਨ ਚ ਆਓਗੇ। ਭਾਊ ਅੰਮ੍ਰਿਤਪਾਲ ਸਿੰਘ ਦੇ ਨਾਲੋਂ ਕਈ ਜ਼ਿਆਦੇ ਗਰਮ ਬੋਲਦੇ, ਪਰ ਬੋਲਦੇ ਆ ਕੁੰਡੀਆਂ ਮਾਰ ਕੇ ਫੇਸਬੁੱਕ ਦੇ ਉੱਤੇ। ਭਾਊ ਨੇ ਚੁਣਿਆ ਖੁੱਲਾ ਮੈਦਾਨ, ਡਿਬਰੂਗੜ੍ਹ ਦੀ ਜੇਲ੍ਹ ਇਸੇ ਕਰਕੇ ਉਡੀਕਦੀ ਆ ਉਹਨੂੰ। ਕਿਉਂ? ਕਿਉਂਕਿ ਖੁੱਲੇ ਮੈਦਾਨ 'ਚ ਆਉਣ ਵਾਲੇ ਬੰਦੇ ਸਰਕਾਰਾਂ ਨੂੰ ਰੜਕਿਆ ਕਰਦੇ ਆ। ਇੰਦਰਾ ਗਾਂਧੀ ਨੇ ਫੈਸਲਾ ਕੀਤਾ ਵੀ ਬਾਬਾ ਰਾਹ ਚੋਂ ਹਟਾਉਣਾ ਪੈਣਾ। ਸਾਡੇ ਵਾਲਿਆਂ ਨੇ ਹਾਮੀ ਭਰ ਦਿੱਤੀ। ਸਾਡੇ ਵਾਲੇ ਪਤਾ ਕੀ ਕਹਿੰਦੇ ਪਹਿਲਾਂ? ਵੀ ਟੈਂਕ ਆਏ ਸਾਡੀਆਂ ਛਾਤੀਆਂ ਤੋਂ ਲੰਘਣਗੇ। ਉਹਨਾਂ ਹੀ ਆਖਿਆ ਹੈ ਨਾ ਵੀ ਟੈਂਕ ਆਏ ਤੇ ਸਾਡੀਆਂ ਛਾਤੀਆਂ ਚੋਂ ਲੰਘਣਗੇ। ਤੇ ਜਿੱਦਣ ਟੈਂਕ ਆਏ ਉਦਣ ਬਾਬਾ ਕੱਲਾ ਅੜਿਆ ਸੀ, ਤੇ ਜਿਹੜੇ ਉਦਣ ਕਹਿੰਦੇ ਸੀ ਨਾ ਛਾਤੀਆਂ ਤੋਂ ਲੰਘਣਗੇ, ਉਹ ਸਭ ਤੋਂ ਪਹਿਲੀਆਂ ਚ ਬਾਹਾਂ ਖੜੀਆਂ ਕਰਕੇ ਬਾਹਰ ਨਿਕਲੇ। ਤੇ ਇਹੋ ਜਿਹੀਆਂ ਬਾਹਾਂ ਖੜੀਆਂ ਹੋਈਆਂ ਮੁੜ ਕੇ ਖੜੀਆਂ ਹੀ ਰਹੀਆਂ ਸਦਾ ਹੀ। ਕੁਦਰਤੀ ਗੱਲ ਹੈ, ਕੁਦਰਤ ਦੀ ਮਾਰ ਇਦਾਂ ਦੀ ਵੱਜਦੀ ਆ ਮੁੜ ਕੇ ਸਮੇਂ ਦੇ ਨਾਲ, ਹਾਲਾਤਾਂ ਦੇ ਨਾਲ, ਸਿਸਟਮ ਦੇ ਨਾਲ ਮਾਰ ਵੱਜਦੀ ਆ।